ਹਾਂਜੀ ਦੋਸਤੋ, ਇਹ ਇੱਕ ਕਹਾਣੀ ਨਹੀਂ, ਇਹ ਬਿਲਕੁਲ ਸੱਚੀ ਹਕੀਕਤ ਘਟਨਾ ਵਾ। ਇਹ ਕੁੱਤੀ ਸੀ ਵਿਚਾਰੀ, ਬਾਹਰ ਤੁਰਦੀ ਫਿਰਦੀ ਤੇ ਆਪਣੇ ਦੁਕਾਨ ਤੇ ਆ ਕੇ ਰਹਿਣ ਲੱਗ ਗਈ ਘਰੇ ਸੂਪੀ। ਪੰਜ ਬੱਚਿਆਂ ਨੂੰ ਇਹਨੇ ਜਨਮ ਦਿੱਤਾ, ਬੜਾ ਇਹਨੇ ਸਾਨੂੰ ਪਿਆਰ ਦਿੱਤਾ, ਬੜਾ ਇਹਦੀ ਅਸੀਂ ਸੇਵਾ ਕਰੀ ਘਰਦਿਆਂ ਨੇ ਸਾਰਿਆਂ ਨੇ। ਇਹਦੇ ਰਹਿੰਦੇ ਰਹਿੰਦੇ ਜਾਂਦੀ ਆਪਣੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹੀ ਆਪਣੇ ਦੋ ਟਰੈਕਟਰ ਨਵੇਂ ਆ ਗਏ ਸੀ। ਕਈਆਂ ਨੇ ਸੱਚ ਨਹੀਂ ਮੰਨਿਆ, ਉਹਦੀ ਮੈਂ ਵੀਡੀਓ ਹੁਣ ਵਿੱਚ ਪਾਊਂਗਾ ਵੀ ਆਹ ਖੜਿਆ ਦੇਖ ਲਓ। ਤੇ ਆਹ ਜਿਹੜਾ ਕਤੂਰਾ ਵਿਚਾਰਾ ਗੇੜੇ ਖਾਂਦਾ ਫਿਰਦਾ, ਇਹਦੇ ਸੱਟ ਲੱਗ ਗਈ, ਟਰਾਲੀ ਹੇਠਾਂ ਆ ਗਿਆ ਆਪਣੇ। ਸਾਨੂੰ ਬਹੁਤ ਦੁੱਖ ਹੋਇਆ ਵੀ ਸਾਥੋਂ ਇਹ ਕਿਹੜਾ ਪਾਪ ਹੋ ਗਿਆ। ਤੇ ਕੁੱਤੀ ਵੀ ਵਿਚਾਰੀ ਬਹੁਤ ਉਦਾਸ ਆ, ਹੈ ਨਾ, ਬਹੁਤ ਵਿਚਾਰੀ ਭੱਜੀ ਫਿਰੇ ਤੇ ਸਾਨੂੰ ਵੀ ਦੁੱਖ ਜਿਹਾ ਹੋਈ ਜਾਵੇ, ਸਾਥੋਂ ਦੇਖਿਆ ਨਾ ਜਾਵੇ। ਅਸੀਂ ਜਿਹੜੀ ਕੌਂਕੇ ਵਿਖੇ ਹੀਰਾ ਐਨੀਮਲਸ ਹੋਸਪਿਟਲ ਆ, ਗਊਸ਼ਾਲਾ ਨੂੰ ਸਾਂਭਦੇ ਆ ਉਹ ਗਊਆਂ ਨੂੰ, ਜ਼ਖਮੀਆਂ ਨੂੰ, ਉਹਨਾਂ ਨਾਲ ਜਦੋਂ ਅਸੀਂ ਸੰਪਰਕ ਕੀਤਾ, ਉਹ ਕਹਿੰਦੇ ਬਾਈ ਕੋਈ ਗੱਲ ਨਹੀਂ, ਤੁਸੀਂ ਕਤੂਰਾ ਲਿਆਓ ਅਤੇ ਅਸੀਂ ਇਹਦਾ ਟਰੀਟਮੈਂਟ ਕਰਾਂਗੇ, ਚਲੋ ਅਸੀਂ ਰੱਖ ਵੀ ਲਵਾਂਗੇ। ਪਰ ਸਾਥੋਂ ਦੇਖਿਆ ਨਹੀਂ ਸੀ ਜਾਂਦਾ, ਜਦੋਂ ਚੂਕਦਾ ਸੀ ਨਾ ਬੜਾ ਦੁੱਖ ਲੱਗਦਾ ਸੀ। ਮੈਂ ਉਹਦੀ ਆਵਾਜ਼ ਨਹੀਂ ਸੁਣਾ ਸਕਦਾ ਤੁਹਾਨੂੰ, ਅਤੇ ਬਹੁਤ ਭਾਵੁਕ ਵੀਡੀਓ ਸੀ। ਅਸੀਂ ਇਹਨੂੰ ਫਿਰ ਗੱਤੇ ਡੱਬੇ ਦੇ ਵਿੱਚ ਪਾ ਕੇ ਅਤੇ ਕਾਰ 'ਤੇ ਅਸੀਂ ਉੱਥੇ ਹੋਸਪਿਟਲ 'ਚ ਲੈ ਗਏ। ਹੁਣ ਇਹ ਵਿਚਾਰਾ ਸੁੱਤਾ ਪਿਆ, ਇਹਦੇ ਟੀਕਾ ਲਾਇਆ ਡਾਕਟਰ ਨੇ, ਨਾਲ ਦੀ ਨਾਲ ਇਹ ਸੌਂ ਗਿਆ। ਆਹ ਭਾਈ ਉਹਨਾਂ ਦਾ ਜਿਹੜਾ ਬਾਈ ਸਾਂਭਣ ਵਾਲਾ, ਇਹਨੂੰ ਸਪੈਸ਼ਲ ਖੁੱਡੇ ਦੇ ਵਿੱਚ ਲੈ ਕੇ ਗਿਆ। ਅੱਡੋ ਅੱਡੀ ਇਹਨਾਂ ਦੇ ਖੁੱਡੇ ਬਣੇ ਹੋਏ ਆ, ਅਤੇ ਇਹਦੇ ਵਿੱਚ ਜਦੋਂ ਬਾੜਿਆ ਤੇ ਛੱਡਿਆ ਤੇ ਚੀਕ ਰਿਹਾ ਸੀ, ਸਾਥੋਂ ਸੁਣਿਆ ਨਹੀਂ ਸੀ ਜਾਂਦਾ। ਇਹ ਬਿਲਕੁਲ ਸੱਚ ਆ, ਤੁਹਾਨੂੰ ਦੱਸਣ ਲੱਗਿਆ ਵੀ ਕੀ ਕੀ ਵਾਪਰਦਾ ਵਾ, ਵੀ ਆਪਣੀ ਜ਼ਿੰਦਗੀ 'ਚ ਵੀ ਇਹੀ ਕੁਛ ਹੁੰਦਾ। ਇਹ ਵੀ ਇੱਕ ਦਰਵੇਸ਼ ਆ ਵਿਚਾਰੇ, ਇਹਦੀ ਸੇਵਾ ਦੇਖੋ ਹੈਂ। ਇਹ ਪਰ ਹਰ ਇੱਕ ਦੇ ਕਰਮਾਂ 'ਚ ਨਹੀਂ ਸੇਵਾ ਹੈਗੀ, ਜਿਹਦੇ ਹੁੰਦੀ ਆ ਉਹਦੀ ਹੁੰਦੀ ਆ। ਹੁਣ ਇਹ ਕਹਿੰਦੇ ਵੀ ਇਹ ਬਾਈ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਸੰਭਾਲਦਾ ਵਾ ਸਾਰੇ ਕਤੂਰਿਆਂ ਨੂੰ, ਇਹਦੀ ਡਿਊਟੀ ਸਪੈਸ਼ਲ ਕਤੂਰਿਆਂ ਨੂੰ ਸਾਂਭਣ ਵਾਸਤੇ ਡਾਕਟਰ ਇਹਨਾਂ ਦਾ ਰੱਖਿਆ ਹੋਇਆ। ਆਹ ਦੇਖੋ, ਮੈਨੂੰ ਉਹਨਾਂ ਨੇ ਫਿਰ ਵੀਡੀਓ ਭੇਜੀ, ਉਹਦੇ ਬੋਤਲ ਲਾਈ, ਟਰੀਟਮੈਂਟ ਹਜੇ ਵੀ ਚੱਲ ਰਿਹਾ। ਅਤੇ ਉਸ ਤੋਂ ਬਾਅਦ ਜੀ ਪੰਜਾਂ ਦੇ ਵਿੱਚੋਂ ਚਾਰ ਕਤੂਰੇ ਰਹਿ ਗਏ ਸੀ, ਅਤੇ ਇੱਕ ਕਤੂਰਾ ਜਦੋਂ ਕੁੱਤੀ ਚਲੀ ਗਈ ਇੱਥੋਂ, ਜਦੋਂ ਇਹ ਤਕਰੀਬਨ ਮਹੀਨੇ ਕੁ ਦੇ ਹੋਏ ਨਾ, ਕੁੱਤੀ ਇੱਥੋਂ ਚਲੀ ਗਈ, ਸਾਨੂੰ ਬੜਾ ਦੁੱਖ ਹੋਇਆ। ਸਾਨੂੰ ਪਤਾ ਨਾ ਲੱਗੇ ਵੀ ਕਿੱਧਰ ਗਈ, ਕਾਹ ਦੇ ਹੇਠਾਂ ਆ ਗਈ ਜਾਂ ਮਾਰਤੀ ਜਾਂ ਕਿਸੇ ਨੇ ਬੰਨ੍ਹ ਲਈ, ਸਾਨੂੰ ਕੁਛ ਨਾ ਪਤਾ ਲੱਗਿਆ। ਇਹਦੇ ਬਰਾਗ ਦੇ ਵਿੱਚ ਹੀ ਇੱਕ ਕਤੂਰਾ ਵਿਚਾਰਾ ਉਹਦੇ ਕੋਲ ਰਹਿੰਦਾ ਹੁੰਦਾ ਸੀ ਬਹੁਤ ਜ਼ਿਆਦਾ, ਉਹਦੇ ਬਰਾਗ ਦੇ ਵਿੱਚ ਹੀ ਉਹ ਦੋ ਦਿਨ ਰੋਂਦਾ ਰਿਹਾ। ਉਹ ਕਤੂਰੇ ਦੀ ਅਖੀਰੀ ਮੌਤ ਹੋ ਗਈ, ਸਾਨੂੰ ਬਹੁਤ ਦੁੱਖ ਹੋਇਆ। ਤਿੰਨ ਕਤੂਰੇ ਹੀ ਰਹਿ ਗਏ। ਆਹ ਦੇਖੋ ਹੁਣ ਜਦੋਂ ਤਿੰਨ ਰਹਿ ਗਏ, ਤਿੰਨਾਂ ਦੇ ਵਿੱਚ ਨਾ ਆਹ ਕਤੂਰਾ ਇੱਕ ਰੋ ਰਿਹਾ, ਅੱਖਾਂ ਦੇ ਵਿੱਚ ਹੰਝੂ, ਦੇਖੇ ਨਾ ਜਾਣ ਵੀ ਬਰਾਗ ਹੈ। ਇਹ ਵੀ ਇੱਕ ਸਭ ਕੁਛ ਸਮਝਦੇ ਆ, ਹੈ ਨਾ। ਅਤੇ ਸਾਨੂੰ ਦੁੱਖ ਹੁੰਦਾ ਵਾ ਸੀਗਾ ਦੇਖ ਕੇ। ਇੱਕ ਇੱਕ ਕਤੂਰੇ ਦੀ ਕਹਾਣੀ ਤੁਹਾਨੂੰ ਦੱਸਾਂਗੇ। ਆਹ ਦੇਖੋ ਹੁਣ ਦੋ ਹੀ ਰਹਿ ਗਏ ਇਹਨਾਂ ਦੇ ਵਿੱਚੋਂ ਵੀ, ਦੋਵਾਂ ਦੇ ਵਿੱਚੋਂ ਜਿਹੜੇ ਤਿੰਨ ਸੀ ਇੱਕ ਚਲਿਆ ਗਿਆ, ਦੋ ਹੀ ਰਹਿ ਗਏ, ਜਾਂਦੀ ਉਹ ਵੀ ਵਿਚਾਰਾ ਪੂਰਾ ਹੋ ਗਿਆ। ਇਹ ਹੁਣ ਸਾਰੀ ਦਿਹਾੜੀ ਪੌੜੀਆਂ ਦੇ ਵਿੱਚ ਹੀ ਬੈਠੇ ਰਹੇ ਆ, ਇੰਨੇ ਉਦਾਸ। ਅਸੀਂ ਇਹਨਾਂ ਨੂੰ ਦਵਾਈ ਵੀ ਦਵਾਈ, ਟੀਕੇ ਟੂਕੇ ਲਵਾਏ, ਪਰ ਸਾਡੀ ਬਾਹ ਨਹੀਂ ਚੱਲੀ। ਇਹ ਕਤੂਰੇ ਵੀ ਦੋਨਾਂ ਦੇ ਵਿੱਚੋਂ ਇੱਕ ਕਤੂਰਾ ਰਾਤ ਨੂੰ ਪੂਰਾ ਹੋ ਗਿਆ ਅਤੇ ਇੱਕ ਕਤੂਰਾ ਤੜਕੇ ਨੂੰ ਪੂਰਾ ਹੋ ਗਿਆ, ਯਾਨੀ ਪੰਜੇ ਦੇ ਪੰਜੇ ਕਤੂਰੇ ਪੂਰੇ ਹੋ ਗਏ। ਹੁਣ ਆਹ ਕੁੱਤੀ ਮਹੀਨੇ ਬਾਅਦ ਵਾਪਸ ਆ ਗਈ ਹੈ। ਮੈਂ ਦੁਕਾਨ ਦੇ ਵਿੱਚ ਬੈਠਾ ਸੀ, ਸਾਰੇ ਭੱਜੀ ਫਿਰਦੀ ਆ, ਚਾਅ ਚੜ੍ਹਿਆ ਪਿਆ ਅਤੇ ਰੰਗ ਇਹਦਾ ਪੀਲਾ ਹੋਇਆ ਪਿਆ, ਜਾਣੀ ਦੀ ਕਿਸੇ ਨੇ ਇਹਨੂੰ ਲੱਗਦਾ ਵੀ ਘਰੇ ਬੰਨ੍ਹ ਲਿਆ।
ਘਰੇ ਬੰਨ੍ਹ ਲਿਆ ਅਤੇ ਹੁਣ ਮਹੀਨੇ ਬਾਅਦ ਉਹਨਾਂ ਨੇ ਛੱਡਤਾ। ਅਤੇ ਦੇਖ ਲਾ ਵੀ ਆਪਣਾ ਟਿਕਾਣਾ ਨਹੀਂ ਭੁੱਲੇ। ਇਹ ਦਰਵੇਸ਼ ਨਾ ਜਿੱਥੇ ਇਹਨਾਂ ਨੂੰ ਪਿਆਰ ਮਿਲਦਾ ਉੱਥੇ ਐਂ ਲੱਗਦਾ ਵੀ ਇਹਨਾਂ ਨੂੰ ਆਪਦਾ ਘਰ ਆ ਸਾਡਾ। ਹੁਣ ਭੱਜੀ ਫਿਰਦੀ, ਸਾਰੇ ਗੇੜੇ ਦਿੰਦੀ ਅਤੇ ਮੇਰੇ ਵੀ ਮਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਅਤੇ ਮੇਰੇ ਬੱਚੇ ਸਕੂਲ ਗਏ ਵੇ ਆ ਪੜ੍ਹਨ, ਹਜੇ ਮੈਂ ਉਹਨਾਂ ਨੂੰ ਦੱਸਿਆ ਨਹੀਂ।
ਆ ਜਾ ਆ ਜਾ ਆ ਜਾ।
ਜਦੋਂ ਘਰੇ ਆਉਣਗੇ ਉਹਨਾਂ ਨੂੰ ਵੀ ਚਾਅ ਚੜ੍ਹ ਜਾਣਾ, ਜਦੋਂ ਪੰਜੇ ਕਤੂਰੇ ਵਿਚਾਰੇ ਇੱਥੋਂ ਚਲੇ ਗਏ, ਕੁੱਤੀ ਵੀ ਚਲੀ ਗਈ, ਸਾਡਾ ਘਰ ਖਾਲੀ ਹੋ ਗਿਆ ਅਤੇ ਸਾਡਾ ਜੀਅ ਨਾ ਲੱਗਿਆ ਕਰੇ।
ਹਾਂ।
ਅਸੀਂ ਸੋਚ ਰਹੇ ਸੀ ਵੀ ਆਪਾਂ ਕੋਈ ਨਾ ਕੋਈ ਕੁੱਤੀ ਜ਼ਰੂਰ, ਜੇ ਕੋਈ ਕਤੂਰਾ ਲਿਆਈਏ ਨਾ ਰੱਖੀਏ। ਹੁਣ ਆਹ ਦੇਖੋ, ਆਪਣੇ ਕਰਮਾਂ ਨੂੰ ਰੱਬ ਨੇ ਸੁਣ ਲਈ ਆ, ਇਹ ਵਿਚਾਰੀ ਫੇਰ ਆ ਗਈ ਆ। ਹੁਣ ਦੇਖੋ ਇਹਨੂੰ ਪੂਰਾ ਚਾਅ ਚੜ੍ਹਿਆ, ਮੇਰ ਰੱਖਦੀ ਆ ਪੂਰੀ ਜ਼ਿਆਦਾ। ਇਹਨਾਂ ਦਾ ਬਾਈ ਸੱਚੇ ਦਿਲੋਂ ਜਿਹੜਾ ਪਿਆਰ ਕਰਦਾ ਨਾ, ਉਹਨੂੰ ਬਹੁਤ ਜ਼ਿਆਦਾ ਇਹ ਸਤਿਕਾਰ ਦਿੰਦੇ ਆ। ਉਹਨਾਂ ਆਪਣੇ ਬੱਚੇ ਨਹੀਂ ਸਤਿਕਾਰ ਦਿੰਦੇ ਜਿੰਨਾ ਇਹ ਦਿੰਦੇ ਆ। ਅਤੇ ਬਾਕੀ ਬਾਈ ਬੋਲਦਾ ਤਾਂ ਜੇ ਕੋਈ ਸ਼ਬਦ ਨਾ ਕੋਈ ਗਲਤ ਬੋਲਿਆ ਜਾਂਦਾ ਤਾਂ ਤੁਸੀਂ ਕਿੰਤੂ ਪਰੰਤੂ ਨਾ ਕਰਿਆ ਕਰੋ, ਪਰ ਇਹ ਤਾਂ ਇੱਕ ਸੱਚੀ ਗੱਲਬਾਤ ਆ ਦਰਵੇਸ਼ਾਂ ਦੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ। ਅਤੇ ਕਈ ਬੰਦੇ ਕਹਿੰਦੇ ਸੀ ਯਾਰ ਵੀ ਐਡੀ ਛੇਤੀ ਟਰੈਕਟਰ ਤੇਰੇ ਕੋਲ ਕਿਵੇਂ ਆ ਗਏ? ਉਹਦੀ ਵੀ ਹੁਣ ਮੈਂ ਇੱਥੇ ਇੱਕ ਸ਼ਾਰਟ ਪਾਊਂਗਾ, ਤੁਸੀਂ ਦੇਖਿਓ। ਹੁਣ ਦੇਖੋ ਕਿੰਨਾ ਪਿਆਰ ਕਰਦੀ ਹੈ। ਮੈਨੂੰ ਬਹੁਤ ਚਾਅ ਵਾ ਜਦੋਂ ਮੇਰੇ ਜਵਾਕ ਆਉਣਗੇ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿਣਾ। ਹੈਂ, ਹੁਣ ਸਾਡੀ ਕੋਸ਼ਿਸ਼ ਆ ਵੀ ਸਾਡੇ ਕੋਲ ਹੀ ਰਹੇ। ਧੰਨਵਾਦ ਜੀ। ਇਹ ਬੇਟੇ ਦਾ ਬਹੁਤ ਜ਼ਿਆਦਾ ਪਿਆਰ ਸੀ ਇਹਦੇ ਨਾਲ, ਇਹੀ ਸਾਂਭਦਾ ਸੀ। ਆਹ ਦੇਖੋ ਇਹਨੂੰ ਕਿਵੇਂ ਮਿਲੀ ਹੈ ਨਾ, ਸਕੂਲੋਂ ਆਇਆ ਬੇਟਾ ਮੇਰਾ, ਜਾਣੀ ਦੀ ਬੇਟਾ ਵੀ ਬਹੁਤ ਜ਼ਿਆਦਾ ਪਿਆਰ ਕਰਦਾ। ਦੇਖੋ ਹੈਂ, ਇਹ ਹੁੰਦਾ ਅਸਲੀ ਪਿਆਰ। ਲੈ ਬੜੀ ਖੁਸ਼ੀ ਹੋਈ, ਬੜੀ ਖੁਸ਼ੀ ਹੋਈ, ਮੇਰਾ ਬੇਟਾ ਵੀ ਬਹੁਤ ਖੁਸ਼ ਹੋਇਆ, ਹੈਰਾਨ ਹੋਇਆ ਦੇਖ ਕੇ।